ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜੋ ਕਿ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਆਪਣੇ ਜੱਦੀ ਪਿੰਡ ਕੈਰੋਂ ਤੋਂ ਕਈ ਪਰਿਵਾਰਾਂ ਦੇ ਨਾਲ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ ਅਗਵਾਈ ਦੇ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਲਿਆ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸ਼ਾਨੋ ਸ਼ੌਕਤ ਦੇ ਵਿੱਚ ਹੋਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਜ਼ਿਕਰਯੋਗ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਾਲਜੀਤ ਭੁੱਲਰ ਦੇ ਵੱਲੋਂ ਨਿੱਘਾ ਸਵਾਗਤ ਕਿਹਾ ਗਿਆ ਹੈ ਅਤੇ ਇਸ ਮੌਕੇ ਤੇ ਭਾਜਪਾ ਦੇ ਨੇਤਾ ਹਰਜੀਤ ਗਰੇਵਾਲ ਦੇ ਕ੍ਰਿਸਚਨ ਤਾਨ ਵਾਲੇ ਬਿਆਨ ਦੀ ਨਿੰਦਿਆ ਕਰਦਿਆਂ ਹੋਇਆਂ ਲਾਲਜੀਤ ਭੁੱਲਰ ਦੇ ਵੱਲੋਂ ਜਲਦੀ ਹੀ ਪੰਜਾਬ ਦੇ ਵਿੱਚ ਪੱਤਰਕਾਰਾਂ ਨੂੰ ਮੁਫਤ ਬੱਸ ਸਹੂਲਤਾਂ ਦੇਣ ਦੀ ਗੱਲ ਆਖੀ ਜਾ ਰਹੀ ਹੈ।
ਭੁੱਲਰ ਸਾਹਿਬ, ਅੱਜ ਆਮ ਆਦਮੀ ਪਾਰਟੀ 'ਚ ਵਰਕਰ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋ?
ਅੱਜ ਜਿਹੜੇ ਸਾਡੇ ਸਾਬਕਾ ਮੰਤਰੀ ਰਹੇ ਆ ਆਦੇਸ਼ ਪ੍ਰਤਾਪ ਕੈਰੋਂ, ਉਹਨਾਂ ਦੇ ਗੁਆਂਢ ਚੋਂ, ਉਹਨਾਂ ਦੇ ਪਿੰਡ ਚੋਂ, ਕੈਰੋਂ ਪਿੰਡ ਚੋਂ ਮੇਰਾ ਵੀਰ ਅਮਨ ਸ਼ਾਹ ਜੀ, ਸਰਦਾਰ ਦਿਲਬਾਗ ਸਿੰਘ ਸ਼ਾਹ ਜੀ ਦੀ ਪ੍ਰੇਰਨਾ ਸਦਕਾ ਤਕਰੀਬਨ ਸਾਰਾ ਪਿੰਡ ਹੀ ਅੱਜ ਸ਼ਾਮਲ ਹੋ ਗਿਆ। ਤੇ ਮੈਂ ਇਹਨਾਂ ਆਏ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਵੱਲੋਂ, ਆਪਣੇ ਵੱਲੋਂ ਇਹਨਾਂ ਦਾ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ ਤੇ ਪਿੰਡ ਦੇ ਜਿੰਨੇ ਵੀ ਕੰਮ, ਜਿੰਨੇ ਕੀ ਕੰਮ ਤੇ ਸਾਰੇ ਹੀ ਹੋਣ ਵਾਲੇ ਰਹਿੰਦੇ, ਪਿਛਲੀਆਂ ਸੱਤਰ ਪਝੱਤਰ ਸਾਲ ਸਰਕਾਰਾਂ ਜ਼ਰੂਰ ਰਹੀਆਂ ਪਰ ਪਿੰਡ ਦਾ ਕੁਝ ਨਹੀਂ ਹੋਇਆ। ਇੱਕ ਮਹਾ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਇਸ ਪਿੰਡ ਦਾ ਹੋਵੇ ਤੇ ਉਹਦੇ ਬਾਅਦ ਵੀਹ ਸਾਲ ਐਮ ਐਲ ਏ ਮੰਤਰੀ ਬਣਦਾ ਰਿਹਾ ਹੋਵੇ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਕੈਰੋਂ, ਤੇ ਉਹਦਾ ਪਿੰਡ ਇੱਥੇ ਨਾ ਤੇ ਪੀਣ ਵਾਲੇ ਪਾਣੀ ਦੀ ਕੋਈ ਪਾਈਪਲਾਈਨ ਹੈਗੀ ਆ, ਨਾ ਸੀਵਰੇਜ ਦੀ ਕੋਈ ਪਾਈਪਲਾਈਨ ਹੈਗੀ ਆ, ਨਾ ਹੀ ਇੱਥੇ ਗਲੀਆਂ ਨਾਲੀਆਂ ਬਣੀਆਂ। ਜਿਹੜੇ ਪਝੱਤਰ ਸਾਲ ਆਖੀ ਗਏ ਗਲੀਆਂ ਨਾਲੀਆਂ, ਗਲੀਆਂ ਨੇ ਬਣਾਈ ਕਿਸੇ ਦੇ ਕੁਝ ਨਹੀਂਗਾ। ਜੇ ਸਕੂਲ ਆ ਤੇ ਸਕੂਲ ਦਸਵੀਂ ਤੱਕ ਆ, ਜਿਹੜਾ ਕਿ ਵੱਡਾ ਪਿੰਡ ਆ, ਪੰਤਾਲੀ ਸੌ ਪੰਜ ਹਜ਼ਾਰ ਦੇ ਕਰੀਬ ਇਸ ਪਿੰਡ ਦੀ ਵੋਟ ਆ, ਵੱਡਾ ਪਿੰਡ ਆ ਪੱਟੀ ਹਲਕੇ ਦਾ, ਤੇ ਕੋਈ ਵੀ ਇੱਥੇ ਮੁੱਢਲੀ ਲੋੜ ਨਹੀਂ ਗੀ। ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਿੰਡ ਦੀ ਜਿਹੜੀ ਨੁਹਾਰ ਬਦਲੀ ਜਾਏਗੀ, ਮੁੱਢਲੀਆਂ ਲੋੜਾਂ ਜਿਹੜੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਭੁੱਲਰ ਸਾਹਿਬ, ਇੱਕ ਭਾਜਪਾ ਦੇ ਆਗੂ ਨੇ ਹਰਜੀਤ ਗਰੇਵਾਲ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਵੀ ਜਿਸ ਤਰ੍ਹਾਂ ਕ੍ਰਿਸਚਨ ਭਾਈਚਾਰੇ ਵੱਲੋਂ ਇੱਕ ਪਾਰਟੀ ਬਣਾ ਦਿੱਤੀ ਗਈ ਹੈ, ਉਹਨਾਂ ਨੇ ਬਿਆਨ ਦਿੱਤਾ ਵੀ ਇਹਨਾਂ ਨੂੰ ਪਾਰਟੀ ਬਣਾਉਣ ਦੇ ਨਾਲ ਹੁਣ ਪੰਜਾਬ ਕ੍ਰਿਸਚਨ ਸਥਾਨ ਬਣ ਜਾਏਗਾ। ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਬੀਜੇਪੀ ਦੇ ਜਿੰਨੇ ਵੀ ਆਗੂ ਆ, ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਜੜ ਨਹੀਂ ਲੱਗਣੀ, ਕਿਉਂਕਿ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਬੀਜੇਪੀ ਦੀਆਂ ਨੀਤੀਆਂ ਤੋਂ ਜਾਣੂ ਨੇ। ਇੱਕ ਸਾਲ ਸਾਡੇ ਪੰਜਾਬ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਪੂਰੇ ਭਾਰਤ ਦੇ, ਮੈਂ ਪੂਰੇ ਭਾਰਤ ਦੇ, ਪੂਰੇ ਵਿਸ਼ਵ ਦੇ ਲੋਕਾਂ ਨੂੰ ਦਿੱਲੀ ਦੀਆਂ ਸਰਹੱਦਾਂ ਤੇ ਰੋਲਿਆ। ਕਿੰਨੇ ਸਾਡੇ ਕਿਸਾਨ ਵੀਰ ਉੱਥੇ ਸ਼ਹੀਦ ਹੋਏ, ਉੱਥੇ ਕਿਸੇ ਨੂੰ ਪੁੱਛ ਪਾਣੀ ਤੱਕ ਨਹੀਂ ਪੁੱਛਿਆ ਗਿਆ। ਤੇ ਅੱਜ ਜੇ ਗੱਲਾਂ ਕਰਦੇ ਆ ਗਾਂਹ ਵੀ ਸ਼ਾਇਦ ਸਾਡੀ ਕੋਈ ਗੱਲ ਬਣ ਜੂਗੀ, ਲੋਕ ਇਹਨਾਂ ਨੂੰ ਨਫ਼ਰਤ ਕਰਦੇ, ਲੋਕਾਂ ਦੇ ਮਨੋਂ ਲਹਿ ਚੁੱਕੀ ਜਿਹੜੀ ਬੀਜੇਪੀ ਪਾਰਟੀ ਆ। ਤੇ ਵੇਖੋ, ਕਿਸੇ ਨੂੰ ਵੀ ਹੱਕ ਆ ਆਪਦੀ ਪਾਰਟੀ ਬਣਾਉਣ ਦਾ, ਭਾਵੇਂ ਕੋਈ ਸਾਡਾ ਕ੍ਰਿਸਚਨ ਭਾਈਚਾਰਾ, ਕੋਈ ਵੀ ਭਾਈਚਾਰਾ, ਹਰੇਕ ਨੂੰ ਹੱਕ ਆ ਆ ਵੋਟਾਂ 'ਚ ਖੜਨ ਦਾ, ਵੋਟ ਮੰਗਣ ਦਾ, ਪਾਰਟੀ ਬਣਾਉਣ ਦਾ। ਕਿਸੇ ਦੇ ਬਾਰੇ ਇਹੋ ਜਿਹੇ ਲਫ਼ਜ਼ ਨਹੀਂ ਬੋਲਣੇ ਚਾਹੀਦੇ, ਕਿਸੇ ਦੇ ਆਪਣੀ ਪਾਰਟੀ ਬਾਰੇ, ਕਿਸੇ ਦੇ ਪਰਿਵਾਰ ਬਾਰੇ, ਕਿਸੇ ਦੀ ਜਾਤੀ ਬਾਰੇ ਕੋਈ ਗਲਤ ਸ਼ਬਦ ਬੋਲਣੇ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਗੱਲ ਆ। ਮੈਂ ਤੇ ਸਾਰੇ ਆਪਣੇ ਭਾਈਚਾਰੇ ਦਾ, ਭਾਵੇਂ ਕੋਈ ਐਸ ਸੀ ਆ, ਬੀ ਸੀ ਆ, ਜਨਰਲ ਆ, ਸਾਰਿਆਂ ਨੂੰ ਆਪਦੇ ਭੈਣ ਭਰਾ ਸਮਝਦਾ, ਆਪਦੇ ਪਰਿਵਾਰਾਂ ਦੀ ਤਰ੍ਹਾਂ ਸਮਝਦਾ ਤੇ ਹਰੇਕ ਦੀ ਇੱਜ਼ਤ ਕਰਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਹਰੇਕ ਇਨਸਾਨ ਦੇ ਵਿੱਚ ਉਹੋ ਹੀ ਉਹ ਇੱਕੇ ਤਰ੍ਹਾਂ ਦੀ ਆਕਸੀਜਨ ਦਾ ਸਾਹ ਲੈਂਦਾ ਇਨਸਾਨ, ਪਾਣੀ ਵੀ ਇੱਕੋ ਹੀ ਪੀਂਦਾ, ਜੇ ਲਹੂ ਆ ਤੇ ਹਰੇਕ ਦੇ ਵਿੱਚੋਂ ਲਾਲ ਰੰਗ ਦਾ ਨਿਕਲਦਾ। ਇਹ ਤੇ ਇੱਥੇ ਲੋਕਾਂ ਨੇ ਜਾਤਾਂ ਪਾਤਾਂ ਬਣਾਈਆਂ, ਆਪਾਂ ਸਾਰੇ ਇਨਸਾਨ ਆ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਪੁੱਤ ਧੀਆਂ। ਇਹੋ ਜਿਹੇ ਸ਼ਬਦ ਜਿਹੜੇ ਬੋਲਣੇ ਆ ਮੂੰਹ ਚੋਂ ਬਹੁਤ ਨਿੰਦਣਯੋਗ ਗੱਲ ਆ।
ਮੰਤਰੀ ਸਾਹਿਬ, ਤੁਸੀਂ ਟਰਾਂਸਪੋਰਟ ਮੰਤਰੀ ਹੋ ਪੰਜਾਬ ਦੇ, ਪੱਤਰਕਾਰ ਭਾਈਚਾਰੇ ਦੀ ਬੜੀ ਲੰਮੇ ਸਮੇਂ ਤੋਂ ਮੰਗ ਰਹੀ ਆ ਵੀ ਉਹਨਾਂ ਨੂੰ ਜੋ ਪੀਲੇ ਕਾਰਡ ਪੰਜਾਬ ਸਰਕਾਰ ਵੱਲੋਂ ਇਸ਼ੂ ਕੀਤੇ ਜਾਂਦੇ, ਉਹਨਾਂ ਦੇ ਉੱਤੇ ਰੋਡਵੇਜ਼ ਦੇ ਵਿੱਚ ਸਫ਼ਰ ਮੁਫਤ ਕੀਤਾ ਜਾਵੇ। ਕਦੋਂ ਐਲਾਨ ਕਰ ਰਹੇ ਹੋ ਤੇ ਕਦੋਂ ਇਹ ਤੋਹਫਾ ਦੇ ਰਹੇ ਹੋ?
ਦੇਖੋ, ਪੱਤਰਕਾਰ ਭਰਾ ਨੇ ਮੇਰੇ, ਚੌਥਾ ਥੰਮ੍ਹ ਆ ਸਾਡੇ ਸਮਾਜ ਦਾ, ਸਾਡੇ ਲੋਕਤੰਤਰ ਦਾ, ਤੇ ਮੇਰੇ ਭਰਾ ਜਦੋਂ ਵੀ ਮੇਰੇ ਨਾਲ ਆਉਣਗੇ, ਬਹਿਣਗੇ, ਜੋ ਵੀ ਵਾਜਬ ਹੋਵੇਗਾ ਆਪਾਂ ਬਹਿ ਕੇ ਸੋਚ ਵਿਚਾਰ ਕੇ ਉਹ ਹੱਲ ਕਰਾਂਗੇ। ਧੰਨਵਾਦ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।